ਦੋਸਤੋ, ਅੱਜ ਤੁਹਾਨੂੰ ਉਹ ਸੱਚੀ ਕਹਾਣੀ ਸੁਣਾਉਂਦਾ ਹਾਂ ਜੋ ਕੁਝ ਦਿਨ ਪਹਿਲਾਂ ਹੀ ਵਾਪਰੀ। ਇਹ filmi kahani ਵਾਂਗ ਹੀ ਹੈ। ਤੁਹਾਨੂੰ ਇਹ ਕਹਾਣੀ ਸੁਣੀ ਜ਼ਰੂਰ ਹੋਏਗੀ ਕਿਉਂਕਿ ਸੋਸ਼ਲ ਮੀਡੀਆ ਤੇ ਬੁਰੀ ਤਰ੍ਹਾਂ ਵਾਇਰਲ ਹੋਈ। ਉੱਨੀ ਸਾਲਾਂ ਬਾਅਦ ਇੱਕ ਬਾਪ ਆਪਣੇ ਪੁੱਤ ਨੂੰ ਮਿਲਿਆ, ਪੰਜਾਬੀ ਬਾਪ ਆਪਣੇ ਜਾਪਾਨੀ ਪੁੱਤ ਨੂੰ ਮਿਲਿਆ। ਬਹੁਤ ਹੀ ਪਿਆਰੀ ਕਹਾਣੀ ਹੀ ਬਣ ਗਈ ਹੈ ਔਰ ਇਸ 'ਤੇ ਤਾਂ ਫਿਲਮ ਵੀ ਬਣਨੀ ਚਾਹੀਦੀ ਹੈ, ਕਿਉਂਕਿ ਇਹ ਕਹਾਣੀ ਇੱਕ ਸੁਪਨੇ ਵਾਂਗ ਹੀ ਹੈ। ਇੱਕ ਬਾਪ ਉੱਨੀ ਸਾਲਾਂ ਬਾਅਦ ਆਪਣੇ ਪੁੱਤ ਨੂੰ ਮਿਲਿਆ। ਉਸ ਦਾ ਬਾਪ ਕੀ ਆਖਦਾ ਹੈ, ਮੈਨੂੰ ਤਾਂ ਇਹ ਸੁਪਨੇ ਵਰਗਾ ਹੀ ਲੱਗ ਰਿਹਾ ਹੈ। ਮੈਂ ਨਹੀਂ ਚਾਹੁੰਦਾ ਕਿ ਇਹ ਸੁਪਨਾ ਕਦੇ ਵੀ ਟੁੱਟੇ। ਮੈਨੂੰ ਤਾਂ ਹਾਲੇ ਤੱਕ ਵਿਸ਼ਵਾਸ ਵੀ ਨਹੀਂ ਹੋ ਰਿਹਾ ਕਿ ਮੈਂ ਆਪਣੇ ਪੁੱਤ ਨੂੰ ਲਗਭਗ ਵੀਹ ਸਾਲਾਂ ਦੇ ਬਾਅਦ ਮਿਲ ਰਿਹਾ ਹਾਂ। ਇਹ ਦੱਸਦਿਆਂ ਅੰਮ੍ਰਿਤਸਰ ਦੇ ਰਹਿਣ ਵਾਲੇ ਸੁਖਪਾਲ ਸਿੰਘ ਦਾ ਮਨ ਭਰ ਆਇਆ, ਪਰ ਉਹਨਾਂ ਨੇ ਖਿੜੇ ਚਿਹਰੇ ਨਾਲ ਆਪਣੇ ਪੁੱਤ ਨੂੰ ਆਪਣੇ ਸੀਨੇ ਨਾਲ ਲਾਇਆ। ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਜੋ ਹੰਝੂ ਵਗ ਰਹੇ ਸਨ, ਉਹ ਬਿਆਨ ਕਰ ਰਹੇ ਸਨ ਕਿ ਇੱਕ ਪੁੱਤ ਆਪਣੇ ਬਾਪ ਲਈ ਤੇ ਇੱਕ ਬਾਪ ਆਪਣੇ ਪੁੱਤ ਨੂੰ ਆਪਣੇ ਨਾਲ ਮਿਲਣ ਲਈ ਕਿੰਨੇ ਲੋਚਦੇ ਹੋਣੇ ਐ, ਇੱਕ ਦੂਸਰੇ ਤੋਂ ਦੂਰ ਬੈਠੇ। ਦੋ ਹਜ਼ਾਰ ਸੱਤ ਵਿੱਚ ਸੁਖਪਾਲ ਸਿੰਘ japan ਵਿੱਚ ਜਿਸ ਕਹਾਣੀ ਨੂੰ ਅਧੂਰੀ ਛੱਡ ਆਏ ਸਨ, ਉਸ ਕਹਾਣੀ ਨੇ ਉੱਨੀ ਅਗਸਤ ਨੂੰ ਇੱਕ ਸੁਖਾਵਾਂ ਮੋੜ ਲੈ ਲਿਆ। ਉਸ ਦਿਨ ਉੱਨੀ ਅਗਸਤ ਨੂੰ japan ਵਿੱਚ ਜੰਮੇ ਪਲੇ ਰਿਨ ਤਾਕਾਹਾਤਾ ਆਪਣੇ ਪਿਤਾ ਨੂੰ ਮਿਲਣ ਲਈ ਆਏ ਤੇ ਜੱਫੀ ਦੇ ਵਿੱਚ ਲੈ ਲਿਆ। ਅੰਮ੍ਰਿਤਸਰ ਰਹਿੰਦੇ ਸੁਖਪਾਲ ਸਿੰਘ ਨੇ ਸਾਲ ਦੋ ਹਜ਼ਾਰ ਦੋ ਵਿੱਚ ਇੱਕ ਸੱਚੀ ਸਚੀਆ ਤਾਕਾਹਾਤਾ ਨਾਮ ਦੀ ਜਾਪਾਨੀ ਮਹਿਲਾ ਨਾਲ ਵਿਆਹ ਕੀਤਾ ਸੀ। ਰਿਨ ਤਾਕਾਹਾਤਾ ਉਦੋਂ ਕਰੀਬ ਦੋ ਸਾਲ ਦੇ ਸੀ ਜਦੋਂ ਉਹਨਾਂ ਦੇ ਮਾਪਿਆਂ ਦਾ ਤਲਾਕ ਹੋ ਗਿਆ ਸੀ, ਪਰ ਕੁਝ ਸਾਲ ਬਾਅਦ ਉਹ ਵੱਖ ਹੋ ਗਏ ਸਨ। ਦੋ ਹਜ਼ਾਰ ਸੱਤ ਵਿੱਚ japan ਤੋਂ ਪਰਤਣ ਮਗਰੋਂ ਸੁਖਪਾਲ ਦਾ ਆਪਣੇ ਪੁੱਤ ਤੇ ਪਤਨੀ ਨਾਲ ਕੋਈ ਵੀ ਰਾਬਤਾ ਨਹੀਂ ਰਿਹਾ ਸੀ, ਪਰ ਉੱਨੀ ਸਾਲ ਬਾਅਦ ਪਿਤਾ ਨੂੰ ਮਿਲੇ ਰਿਨ ਨੂੰ ਸਿਰਫ ਪਿਤਾ ਹੀ ਨਹੀਂ, ਸਗੋਂ ਇੱਕ ਨਿੱਕੀ ਭੈਣ ਤੇ ਇੱਕ ਨਵਾਂ ਪਰਿਵਾਰ ਵੀ ਮਿਲ ਗਿਆ ਸੀ। ਸੁਖਪਾਲ ਸਿੰਘ ਅੰਮ੍ਰਿਤਸਰ ਵਾਲੇ ਦੱਸਦੇ ਹਨ, ਮੇਰੀ ਰਿਨ ਦੀ ਮਾਂ ਨਾਲ ਮੁਲਾਕਾਤ ਥਾਈਲੈਂਡ ਏਅਰਪੋਰਟ 'ਤੇ ਹੋਈ ਸੀ। ਉਹ ਤਾਜ ਮਹਿਲ ਦੇਖਣ ਲਈ ਇੰਡੀਆ ਆ ਰਹੇ ਸਨ। ਸੁਖਪਾਲ ਦੱਸਦੇ ਹਨ ਕਿ ਜਹਾਜ਼ ਵਿੱਚ ਉਹ ਅਤੇ ਰਿਨ ਦੀ ਮਾਂ ਸਚੀਆ ਤਾਕਾਹਾਤਾ ਦੀਆਂ ਸੀਟਾਂ ਇਕੱਠੀਆਂ ਸਨ। ਸੁਖਪਾਲ ਸਿੰਘ ਨੇ ਸਚੀਆ ਨੂੰ ਹਾਸੇ ਨਾਲ ਪੁੱਛਿਆ ਕਿ ਉਹ ਉਹਨਾਂ ਨੂੰ ਦਰਬਾਰ ਸਾਹਿਬ ਤੇ ਬਾਘਾ ਬਾਰਡਰ ਦਿਖਾਉਣ ਲਈ ਲਿਜਾ ਸਕਦੇ ਹਨ। ਉਹਨਾਂ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ ਤੇ ਮੇਰੇ ਨਾਲ ਆ ਗਏ। ਸੁਖਪਾਲ ਸਿੰਘ ਮੁਤਾਬਕ ਇਸ ਤੋਂ ਬਾਅਦ ਉਸ ਸਚੀਆ ਨੂੰ ਅੰਮ੍ਰਿਤਸਰ ਆਪਣੇ ਪਰਿਵਾਰ ਕੋਲ ਵੀ ਲਿਆਏ ਤੇ ਉਹਨਾਂ ਦੇ ਪਰਿਵਾਰ ਨਾਲ ਕਈ ਦਿਨ ਰਹੇ। ਇਸ ਮਗਰੋਂ ਸਚੀਆ ਨੇ japan ਜਾ ਕੇ ਸੁਖਪਾਲ ਨੂੰ ਸਪਾਂਸਰਸ਼ਿਪ ਭੇਜੀ ਤੇ ਉਹਨਾਂ ਕੋਲ ਸਾਲ ਦੋ ਹਜ਼ਾਰ ਦੋ ਵਿੱਚ japan ਚਲੇ ਗਏ।
ਸਚਿਆ ਤਾਕਾਹਾਤਾ ਤੇ ਸੁਖਪਾਲ ਦੇ ਵਿਆਹ ਤੋਂ ਬਾਅਦ ਦੋ ਹਜ਼ਾਰ ਤਿੰਨ ਵਿੱਚ ਉਹਨਾਂ ਦੇ ਘਰ ਇੱਕ ਬੱਚੇ ਦਾ ਜਨਮ ਹੋਇਆ, ਜਿਹਦਾ ਕਿ ਨਾਮ ਹੈ ਰਿਨ। ਸੁਖਪਾਲ ਦੱਸਦੇ ਹਨ, ਮੇਰੀ ਉਮਰ ਉਸ ਵੇਲੇ ਕਰੀਬ ਸਿਰਫ ਵੀਹ ਸਾਲ ਦੀ ਸੀ। ਪਰਿਵਾਰਕ ਜ਼ਿੰਮੇਵਾਰੀਆਂ ਬਾਰੇ ਸਮਝ ਨਹੀਂ ਰੱਖਦਾ ਸੀ। ਸਾਡੇ ਦੋਵਾਂ ਵਿੱਚ ਸੱਭਿਆਚਾਰਕ ਵਖਰੇਵੇਂ ਸਨ, ਕਿਉਂਕਿ ਸਾਡਾ ਜਿਹੜਾ ਇੱਥੇ ਕਲਚਰ ਸੀ punjab ਦਾ, ਉਹ ਹੋਰ ਸੀ ਅਤੇ japan ਦਾ ਕਲਚਰ ਹੋਰ ਸੀ। ਉਹ ਦੱਸਦੇ ਹਨ ਕਿ ਉਹ ਕੰਮ ਕਰਕੇ ਪਰ- ਆਪਣੇ ਪਰਿਵਾਰ ਨੂੰ ਪੈਸੇ ਭੇਜਣਾ ਚਾਹੁੰਦੇ ਸਨ। ਸੁਖਪਾਲ ਦੱਸਦੇ ਹਨ ਕਿ ਉਹ ਸਾਲ ਦੋ ਹਜ਼ਾਰ ਵਿੱਚ ਆਪਣੀ ਪਤਨੀ ਨਾਲ ਅਣਬਣ ਮਗਰੋਂ ਆਪਣੇ ਘਰ ਵਾਪਸ ਆ ਗਏ ਸਨ। ਉਸ ਵੇਲੇ ਨੂੰ ਯਾਦ ਕਰਦਿਆਂ ਉਹ ਦੱਸਦੇ ਹਨ, ਰਿਨ ਉਦੋਂ ਕਰੀਬ ਡੇਢ ਸਾਲਾਂ ਦਾ ਸੀ ਅਤੇ ਉਸਦੀ ਮਾਂ ਮੈਨੂੰ ਲੈਣ ਇੰਡੀਆ ਆਏ ਸੀ ਅਤੇ ਮੈਨੂੰ ਵਾਪਸ ਲੈ ਗਏ ਸਨ। ਮੇਰੇ ਦੋ ਹਜ਼ਾਰ ਚਾਰ ਦੇ ਅਖੀਰ ਵਿੱਚ ਦੂਜੀ ਵਾਰ japan ਜਾਣ ਤੋਂ ਬਾਅਦ ਵੀ ਸਾਡੀ ਬਣੀ ਨਹੀਂ ਅਤੇ ਸਾਡਾ ਤਲਾਕ ਹੀ ਹੋ ਗਿਆ। ਉਸ ਤੋਂ ਬਾਅਦ ਮੈਂ ਰਿਨ ਨੂੰ ਕਦੇ ਵੀ ਨਹੀਂ ਦੇਖਿਆ। ਸੁਖਪਾਲ ਦੱਸਦੇ ਹਨ ਕਿ ਰਿਨ ਦੀ ਮਾਂ ਉਹਨਾਂ ਨਾਲ ਨਾਰਾਜ਼ ਤੇ ਗੁੱਸੇ ਸਨ। ਉਹਨਾਂ ਨੂੰ ਗੁੱਸਾ ਸੀ ਕਿ ਮੈਂ ਉਹਨਾਂ ਨੂੰ ਛੱਡ ਕੇ ਆ ਗਿਆ ਸੀ ਜਦੋਂ ਉਹਨਾਂ ਨੂੰ ਮੇਰੀ ਲੋੜ ਸੀ। ਸੁਖਪਾਲ ਸਿੰਘ ਦੱਸਦੇ ਹਨ ਕਿ ਦੋ ਹਜ਼ਾਰ ਅੱਠ ਵਿੱਚ ਜਦੋਂ ਉਹ punjab ਆਏ ਹੋਏ ਸਨ, ਉਹਨਾਂ ਦੇ ਪਿਤਾ ਦੀ ਮੌਤ ਹੋ ਗਈ। ਸੁਖਪਾਲ ਨੇ ਮੁੜ ਵਿਆਹ ਕਰਵਾ ਲਿਆ। ਉਹਨਾਂ ਦੀ ਉਮ- ਉਹਨਾਂ ਦੀ ਪੰਦਰਾਂ ਸਾਲਾ ਧੀ ਵੀ ਹੈ। ਮੈਨੂੰ ਹਮੇਸ਼ਾ ਇਹ ਘਾਟ ਰੜਕਦੀ ਸੀ ਕਿ ਮੇਰਾ ਇੱਕ ਪੁੱਤ ਵੀ ਹੈ ਜੋ ਬਾਹਰ japan ਦੇ ਵਿੱਚ ਰਹਿ ਰਿਹਾ ਹੈ। ਲੋਕ ਮੈਨੂੰ ਪੁੱਛਦੇ ਸਨ ਕਿ ਮੈਂ ਉਸ ਨੂੰ ਕਿਵੇਂ ਮਿਲਾਂਗਾ, ਪਰ ਮੈਨੂੰ ਵਿਸ਼ਵਾਸ ਸੀ ਕਿ ਉਹ ਕਦੇ ਨਾ ਕਦੇ ਮੈਨੂੰ ਜ਼ਰੂਰ ਮਿਲੇਗਾ। ਮੈਂ ਉਦੋਂ ਹੁਣ ਤੱਕ social media, Facebook, Instagram, Google ਅਤੇ ਆਪਣਾ ਉਸ ਦੇ ਵਿੱਚ ਐਕਸ ਉੱਤੇ ਵੀ ਸਰਚ ਕਰਕੇ ਲੱਭਦਾ ਰਹਿੰਦਾ ਸੀ, ਪਰ ਉਹ ਮੈਨੂੰ ਕਿਤੇ ਨਹੀਂ ਮਿਲਿਆ। ਮੈਂ ਆਪਣੀ ਪਤਨੀ ਨੂੰ ਵਿਆਹ ਤੋਂ ਦੋ ਤਿੰਨ ਸਾਲ ਬਾਅਦ ਇਸ ਬਾਰੇ ਦੱਸ ਦਿੱਤਾ ਸੀ ਅਤੇ ਮੈਂ ਆਪਣੀ ਬੇਟੀ ਨੂੰ ਵੀ ਇਸ ਬਾਰੇ ਦੱਸ ਦਿੱਤਾ ਸੀ। ਸੁਖਪਾਲ ਸਿੰਘ ਦੱਸਦੇ ਹਨ, ਮੇਰੇ ਪਰਿਵਾਰ ਵਾਲਿਆਂ ਨੇ ਰਿਨ ਦੇ ਆਉਣ ਦੀ ਬਹੁਤ ਖੁਸ਼ੀ ਮਨਾਈ। ਮੇਰੀ ਪਤਨੀ ਵੀ ਬਹੁਤ ਖੁਸ਼ ਹੈ। ਉਹ ਦੱਸਦੇ ਹਨ ਕਿ ਰਿਨ ਨੂੰ ਸਿਰਫ ਉਹਨਾਂ ਦੇ ਪੁਰਾਣੇ ਐਡਰੈਸ ਬਾਰੇ ਪਤਾ ਸੀ। ਰਿਨ ਉੱਥੇ ਗਿਆ, ਉਹਨਾਂ ਦੀਆਂ ਫੋਟੋਆਂ ਦਿਖਾ ਕੇ ਉਹਨੇ ਆਪਣੇ ਪਿਤਾ ਸੁਖਪਾਲ ਸਿੰਘ ਬਾਰੇ ਪੁੱਛਿਆ। ਰਿਨ ਦੱਸਦੇ ਹਨ ਕਿ ਆਮ ਤੌਰ 'ਤੇ ਉਹਨਾਂ ਦੇ ਕਦੇ ਆਪਣੇ ਪਿਤਾ ਬਾਰੇ ਜ਼ਿਆਦਾ ਨਹੀਂ ਸੋਚਿਆ, ਪਰ ਇੱਕ ਘਟਨਾ ਮਗਰੋਂ ਉਹਨਾਂ ਨੇ ਮੀਲਾਂ ਲੰਬਾ ਸਫ਼ਰ ਕਰਕੇ ਆਪਣੇ ਪਿਤਾ ਨੂੰ ਮਿਲਣ ਜਾਣ ਦਾ ਫੈਸਲਾ ਬਣਾਇਆ। ਉਹ ਦੱਸਦੇ ਹਨ, ਜਦੋਂ ਮੈਂ ਆਪਣੀ ਜਮਾਤ ਵਿੱਚ ਆਪਣੇ ਪਰਿਵਾਰਕ ਪਿਛੋਕੜ ਬਾਰੇ ਲਿਖਿਆ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੈਂ ਅਜਿਹਾ ਹਾਂ ਜਿਸ ਨੂੰ ਆਪਣੇ ਪਿਤਾ ਬਾਰੇ ਪਤਾ ਹੀ ਨਹੀਂ। ਮੈਨੂੰ ਸਿਰਫ ਆਪਣੇ ਪਿਤਾ ਦਾ ਨਾਮ ਪਤਾ ਸੀ, ਹੋਰ ਕੁਝ ਵੀ ਨਹੀਂ। ਉਹ ਦੱਸਦੇ ਹਨ, ਇਸ ਮਗਰੋਂ ਮੈਂ ਆਪਣੀ ਮਾਂ ਨੂੰ ਆਪਣੇ ਪਿਤਾ ਦੀਆਂ ਤਸਵੀਰਾਂ ਦਿਖਾਉਣ ਲਈ ਕਿਹਾ ਅਤੇ ਉਹਨਾਂ ਦੀਆਂ ਕਹਾਣੀਆਂ ਸੁਣੀਆਂ। ਉਹਨਾਂ ਨੇ ਅੱਗੇ ਦੱਸਿਆ, ਮੈਂ ਗੂਗਲ ਮੈਪ ਉੱਤੇ ਉਹ ਪਤਾ ਭਰਿਆ ਜਿੱਥੇ ਮੇਰੇ ਪਿਤਾ ਪਹਿਲਾਂ ਰਹਿੰਦੇ ਸਨ ਅਤੇ ਉੱਥੋਂ ਦੀਆਂ ਤਸਵੀਰਾਂ ਵੇਖੀਆਂ। ਮੈਂ ਕਦੇ ਨਹੀਂ ਸੋਚਿਆ ਸੀ ਕਿ ਪਹਿਲੇ ਦਿਨ ਹੀ ਉਹਨਾਂ ਨੂੰ ਮਿਲ ਸਕਾਂਗਾ। ਮੈਨੂੰ ਅਜੇ ਵੀ ਇਹ ਸੁਪਨਾ ਹੀ ਲੱਗ ਰਿਹਾ ਹੈ। ਰਿਨ ਦੱਸਦੇ ਹਨ ਕਿ ਉਹਨਾਂ ਨੇ ਆਪਣੀ ਮਾਂ ਕੋਲੋਂ ਸੁਣਿਆ ਕਿ ਸ਼ਾਇਦ ਉਹਨਾਂ ਦੇ ਪਿਤਾ ਨੇ ਦੁਬਾਰਾ ਵਿਆਹ ਕਰਵਾ ਲਿਆ ਹੋਵੇ, ਪਰ ਉਹਨਾਂ ਨੂੰ ਇਹ ਬਿਲਕੁਲ ਵੀ ਖਿਆਲ ਨਹੀਂ ਸੀ ਕਿ ਉਹਨਾਂ ਦੀ ਕੋਈ ਭੈਣ ਵੀ ਹੈ ਹੋਵੇਗੀ। ਉਹ ਦੱਸਦੇ ਹਨ, japan ਦੇ ਵਿੱਚ ਮੇਰਾ ਕੋਈ ਭਰਾ ਨਹੀਂ ਸੀ। ਮੈਂ ਚਾਹੁੰਦਾ ਸੀ ਕਿ ਮੇਰਾ ਭਰਾ ਹੋਵੇਗਾ। ਮੈਨੂੰ ਆਪਣੇ ਪਿਤਾ ਦੇ ਨਾਲ ਨਾਲ ਛੋਟੀ ਭੈਣ ਅਤੇ ਇੱਕ ਪਰਿਵਾਰ ਮਿਲ ਗਿਆ ਹੈ। ਮੈਂ ਆਪਣੇ ਪਿਤਾ ਨਾਲ ਦਰਬਾਰ ਸਾਹਿਬ ਗਿਆ ਅਤੇ ਰੱਬ ਦਾ ਧੰਨਵਾਦ ਕੀਤਾ। ਮੈਂ ਖੁਸ਼ ਹਾਂ।
ਸੁਖਪਾਲ ਸਿੰਘ ਦਾ ਕਹਿਣਾ ਹੈ ਕਿ ਉਹ ਆਪਣੇ ਪਰਿਵਾਰ ਵਾਲਿਆਂ ਨੂੰ ਹਮੇਸ਼ਾ ਇਹ ਦੱਸਦੇ ਰਹੇ ਹਨ ਕਿ ਉਹਨਾਂ ਦਾ ਇੱਕ ਪੁੱਤ japan ਵਿੱਚ ਰਹਿੰਦਾ ਹੈ ਤੇ ਉਹ ਉਹਨੂੰ ਮਿਲਣ ਜ਼ਰੂਰ ਆਏਗਾ। ਉਹ ਖੁਸ਼ ਹੁੰਦਿਆਂ ਦੱਸਦੇ ਹਨ ਕਿ ਰਿਨ ਦੇ ਕੋਲ ਉਹ ਪੰਜ ਡਾਲਰ ਵੀ ਸਨ, ਜਿਹੜੇ ਉਹਨਾਂ ਨੇ ਰਿਨ ਦੀ ਮਾਂ ਨੂੰ ਪਹਿਲੀ ਵਾਰ ਮਿਲਣ ਉੱਤੇ ਗਿਫਟ ਕੀਤੇ ਸਨ। ਸੁਖਪਾਲ ਸਿੰਘ ਦੀ ਧੀ ਅਵਲੀਨ ਕੌਰ ਦੱਸਦੇ ਹਨ ਕਿ ਉਹਨਾਂ ਨੂੰ ਪਤਾ ਤਾਂ ਸੀ ਕਿ ਉਹਨਾਂ ਦਾ ਇੱਕ ਭਰਾ ਹੈ। ਉਹ ਕਹਿੰਦੇ ਹਨ, ਸਾਨੂੰ ਇੱਕਦਮ ਬਹੁਤ ਹੈਰਾਨੀ ਹੋਈ ਤੇ ਖੁਸ਼ੀ ਵੀ। ਮੇਰੇ ਲਈ ਇਹ ਦਿਨ ਬਹੁਤ ਖਾਸ ਹੈ। ਉਹ ਦੱਸਦੇ ਹਨ ਕਿ ਉਹ ਆਪਣੇ ਭਰਾ ਦੇ ਨਾਲ ਰਹਿਣਾ ਚਾਹੁੰਦੇ ਹਨ। japan ਰਹਿੰਦੇ ਰਿਨ ਦੀ ਮਾਂ ਨਾਲ ਰਾਬਤਾ ਹੋਣ ਬਾਰੇ ਸੁਖਪਾਲ ਦੱਸਦੇ ਹਨ, ਰਿਨ ਨੇ ਮੇਰੀ ਆਪਣੀ ਮਾਂ ਨਾਲ ਗੱਲ ਵੀ ਕਰਵਾਈ ਹੈ, ਉਹ ਬਹੁਤ ਖੁਸ਼ ਹੋਏ। ਮੈਨੂੰ ਮੈਂ ਉਹਨਾਂ ਨੂੰ ਪੁੱਛਿਆ ਕਿ ਰਿਨ ਉਹਨਾਂ ਦੀ ਮਰਜ਼ੀ ਨਾਲ ਆਇਆ, ਪਰ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ। ਉਹ ਦੱਸਦੇ ਹਨ ਕਿ ਉਹਨਾਂ ਨੂੰ ਇਹ ਸੋਚ ਕੇ ਧੱਕਾ ਲੱਗਦਾ ਹੈ ਕਿ ਉਹ ਚਲਾ ਜਾਵੇਗਾ, ਪਰ ਉਹ ਰਿਨ ਨਾਲ ਮਿਲਵਰਤਨ ਬਣਾ ਕੇ ਰੱਖਣਗੇ। ਇੱਕ ਵਿਛੜੇ ਬਾਪ ਨੂੰ ਉਸ ਦਾ ਪੁੱਤ ਮਿਲ ਗਿਆ ਤੇ ਇੱਕ ਵਿਛ ਵਿਛੜੇ ਹੋਏ ਪੁੱਤ ਨੂੰ ਉਸ ਦਾ ਬਾਪ ਮਿਲ ਗਿਆ। ਇਸ ਤਰ੍ਹਾਂ ਹੀ ਸਾਂਝਾਂ ਪੈਂਦੀਆਂ ਰਹਿਣ, ਵਿਛੜੇ ਹੋਏ ਸੱਜਣ ਮਿਲਦੇ ਰਹਿਣ। ਜੇ ਵੀ ਕੋਈ ਵੀ ਰਿਸ਼ਤੇਦਾਰ, ਕਿਸੇ ਦਾ ਵੀ ਕੋਈ ਰਿਸ਼ਤਾ ਵਿਛੜ ਗਿਆ ਤੇ ਉਹ ਦੁਬਾਰੇ ਮਿਲ ਜਾਵੇ। ਰਿਸ਼ਤੇ ਵਿਛੜੇ ਹੋਏ ਚੰਗੇ ਨਹੀਂ ਲੱਗਦੇ, ਰਿਸ਼ਤੇ ਤਾਂ ਮਿਲਦੇ ਹੀ ਚੰਗੇ ਲੱਗਦੇ ਨੇ। ਕਿਸੇ ਦਾ ਕੋਈ ਕਦੇ ਨਾ ਵਿਛੜੇ, ਕਿਸੇ ਦਾ ਕੋਈ ਕਦੇ ਨਾ ਵਿਛੜੇ।